ਰੇਲ ਟਰੈਕ ਤੇ ਪਹੁੰਚੇ ਕਿਸਾਨ ਭਰਾਵੋ, ਭੈਣੋ ਤੇ ਆਗੂ ਸਾਹਿਬਾਨ ਬੁਲਾਓ, ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਭਰਾਵੋ ਤੇ ਭੈਣੋ, ਇਹ ਲੜਾਈ ਪਹਿਲਾਂ ਸੀ ਗਰੀਬੀ ਤੇ ਅਮੀਰੀ ਦੀ, ਪਰ ਜਿਹੜੀ ਹੁਣ ਲੜਾਈ ਹੈ, ਇਹ ਮੱਧ ਵਰਗ ਤੇ ਅਮੀਰੀ ਦੀ ਲੜਾਈ ਹੈ। ਜਿਹੜੀ ਸਰਕਾਰ ਹੈ ਹੁਣ, ਇਹ ਮੱਧ ਵਰਗ ਨੂੰ ਵਿੱਚੋਂ ਚੱਕਣਾ ਚਾਹੁੰਦੀ ਹੈ। ਹੁਣ ਮੱਧ ਵਰਗ ਦੀ ਐਸ਼ ਜਿਹੜੀ ਹੈਗੀ ਹੈ, ਜਿਵੇਂ ਕਿਸੇ ਕੋਲ 2-4 ਕਿੱਲੇ ਨੇ, ਉਹ ਆਪਦੀ ਜ਼ਮੀਨ ਦੇ ਉੱਤੇ ਸਰਦਾਰੀ ਕਰਦਾ, ਇੱਕ ਰਾਜ ਕਰਦਾ ਹੈ, ਉਹਦਾ ਉੱਥੇ ਤੱਕ ਰਾਜ ਚੱਲਦਾ ਹੈ ਆਪਦਾ, ਚਾਹੇ ਜਾਵੇ ਖੇਤ, ਚਾਹੇ ਨਾ ਜਾਵੇ, ਚਾਹੇ ਕੰਮ ਕਰੇ, ਚਾਹੇ ਨਾ ਕਰੇ, ਕਿਉਂਕਿ ਉਹਦੀ ਕੋਈ ਮੁਸ਼ੱਕਤ ਨਹੀਂ ਹੈਗੀ। ਇਹ ਸਰਕਾਰਾਂ ਚਾਹੁੰਦੀਆਂ ਨਹੀਂ, ਜਿਵੇਂ ਦੁਕਾਨਦਾਰ ਵੀ ਹੈ ਕੋਈ ਮੱਧ ਵਰਗ ਦਾ, ਉਹ ਦੁਕਾਨ ਤੇ ਜਾਂਦਾ ਹੈ, ਆਪਦੇ ਜਿਹੜੇ ਚਾਰ ਪੈਸੇ ਵੱਟ ਲਏ, ਠੀਕ ਹੈ, ਨਹੀਂ ਕਿਸੇ ਦੀ ਮੁਸ਼ੱਕਤ ਨਹੀਂ ਹੈਗੀ। ਪਰ ਇਹ ਸਰਕਾਰ ਨਹੀਂ ਚਾਹੁੰਦੀ ਵੀ ਇਹ ਜਿਹੜੇ 2-4 ਕਿੱਲੇ ਦੇ ਉੱਤੇ ਰਾਜ ਕਰਦੇ ਨੇ, ਵੀ ਇਹ ਰਾਜ ਕਰਨ, ਇਹ ਸਾਡੇ ਥੱਲੇ ਆਉਣ। ਇਸ ਲਈ ਆਪਾਂ ਨੂੰ, ਕਿਸਾਨਾਂ ਨੂੰ, ਸਾਰਿਆਂ ਨੂੰ ਤੇ ਮਜ਼ਦੂਰਾਂ ਨੂੰ ਰਲ ਕੇ ਇਹ ਲੜਾਈ ਲੜਨੀ ਪੈਣੀ ਹੈ। ਜਿੰਨਾ ਚਿਰ ਆਪਾਂ ਇਹ ਇਕੱਠੇ ਨਹੀਂ ਹੁੰਦੇ, ਉਨਾ ਚਿਰ ਆਪਾਂ ਨੂੰ ਇਹ MSP ਨਹੀਂ ਦਿੰਦੇ ਹੈਗੇ। MSP ਇੱਕ ਬਹੁਤ ਵੱਡੀ ਲੜਾਈ ਹੈ। ਜਿਵੇਂ ਇਹ ਵੱਡੇ ਜਿੰਨੇ ਵੀ ਧਨਾਢ ਲੋਕ ਨੇ, ਸੂਈ ਤੋਂ ਲੈ ਕੇ ਜਹਾਜ਼ ਤੱਕ ਆਪਦੀ MSP ਉੱਤੇ ਲਿਖੀ ਹੁੰਦੀ ਹੈ। ਜਿਹੜੀ ਵੀ ਚੀਜ਼ ਹੈ ਵੀ ਅਸੀਂ MSP ਤੇ ਦੇਵਾਂਗੇ ਭਾਈ, MSP ਤੋਂ ਵੱਧ ਨਹੀਂ ਦੇਣੀ, MSP ਤੇ ਘੱਟ ਦੇ ਦਿੰਦੇ ਨੇ, MSP ਤੋਂ ਘੱਟ ਨਹੀਂ MSP ਹੈ ਉਹਨਾਂ ਦੀ। ਆਪਣੀਆਂ ਦੋ ਫਸਲਾਂ ਤੇ MSP ਉਹਦੀ ਵੀ ਗਰੰਟੀ ਨਹੀਂ ਹੈਗੀ ਕੋਈ। ਹੁਣ ਆਪਾਂ 23 ਫਸਲ ਤੇ ਮੰਗਦੇ ਹਾਂ, ਪਰ ਆਪਾਂ ਨੂੰ ਤਾਂ ਜਿੰਨਾ ਚਿਰ ਸਾਰੀਆਂ ਫਸਲਾਂ ਤੇ, ਜਿਵੇਂ ਆਲੂ ਹੈ ਜਾਂ ਗੰਢੇ ਨੇ ਜਾਂ ਹੋਰ, MSP ਨਹੀਂ ਮਿਲਦੀ ਹੈਗੀ, ਉਨਾ ਚਿਰ ਇੱਥੇ ਨਾ ਤਾਂ ਗਰੀਬੀ ਖਤਮ ਹੋਵੇ, ਨਾ ਆਪਾਂ ਨੂੰ ਜਿਉਣ ਦਾ ਪੂਰਾ ਹੱਕ ਮਿਲੇ। ਜੇ ਹੁਣ ਆਪਾਂ ਨੂੰ MSP ਮਿਲਦੀ ਹੈ ਤਾਂ ਆਪਾਂ ਵੀ ਜਿਵੇਂ ਉਹ ਅਮੀਰ ਲੋਕ ਜਿਉਂਦੇ ਨੇ, ਆਪਾਂ ਵੀ ਜਿਉ ਸਕਦੇ ਹਾਂ, ਪਰ ਆਪਾਂ ਨੂੰ ਇਕੱਠੇ ਹੋਣ ਦੀ ਲੋੜ ਹੈ। ਜਿਵੇਂ ਕਿਊਬਾ ਇੱਕ ਦੇਸ਼ ਹੈ, ਉੱਥੇ ਦੇ ਲੋਕ ਨੂੰ ਆਹੀ ਮਾਰ ਪੈਂਦੀ ਕਿ ਉਹਨਾਂ ਨੂੰ ਉੱਥੋਂ ਦੀਆਂ ਅਮਰੀਕਾ ਦੀਆਂ ਕੰਪਨੀਆਂ ਉਹਨਾਂ ਨੂੰ ਖਤਮ ਕਰਨਾ ਚਾਹੁੰਦੀਆਂ ਸੀਆਂ, ਉਹਨਾਂ ਦੀ ਜ਼ਮੀਨਾਂ ਤੇ ਕਬਜ਼ਾ ਕਰਨਾ ਚਾਹੁੰਦੀਆਂ ਸੀਆਂ। ਪਰ ਉਹ ਲੋਕ ਸਾਰੇ ਇਕੱਠੇ ਹੋ ਗਏ। ਜਦੋਂ ਇਕੱਠੇ ਹੋ ਗਏ, ਉਹਨਾਂ ਨੇ ਅਮਰੀਕਾ ਨੂੰ ਜਵਾਬ ਦੇ ਦਿੱਤਾ, ਦਬਾਤਾ ਆਪਣੀਆਂ ਸਰਕਾਰਾਂ ਤੋਂ ਵੀ ਅਸੀਂ ਤੁਹਾਨੂੰ ਇੱਥੇ ਵੜਨ ਨਹੀਂ ਦਿੰਦੇ ਹੈਗੇ। ਪਰ ਜਦੋਂ ਅਮਰੀਕਾ ਨੂੰ ਪਤਾ ਲੱਗ ਗਿਆ ਵੀ ਆਪਾਂ ਨੂੰ ਇੱਥੇ ਵੜਨ ਨਹੀਂ ਦਿੰਦੇ, ਤਾਂ ਅਮਰੀਕਾ ਨੇ ਜਿਹੜਾ ਤੇਲ ਤੀ ਜਾਂ ਹੋਰ ਚੀਜ਼ਾਂ ਭੇਜਦਾ ਸੀ, ਸਾਰੀਆਂ ਬੰਦ ਕਰਤੀਆਂ। ਉਹਨਾਂ ਕਿਸਾਨਾਂ ਨੇ ਇਕੱਠੇ ਹੋ ਕੇ ਆਖਿਆ ਵੀ ਆਪਾਂ ਜਿਹੜੀ ਆਪਾਂ ਕੁਦਰਤੀ ਖੇਤੀ ਹੈ, ਆਪਾਂ ਉਹ ਕਰੋ, ਛੱਡ ਦਿਓ ਤੇਲ ਤੂਲ ਦਾ ਖਹਿੜਾ, ਵੀ ਆਪਣੀ ਕੁਦਰਤੀ ਖੇਤੀ ਕਰੋ, ਕੋਈ ਹਲਾਂ ਨਾਲ ਕਰੋ, ਬਲਦਾਂ ਨਾਲ ਕਰੋ, ਚਾਹੇ ਹੱਥਾਂ ਨਾਲ ਕਰੋ, ਜਿਵੇਂ ਮਰਜ਼ੀ ਕਰੋ। ਪਹਿਲਾਂ ਆਪਾਂ ਆਪਣੀ ਖੇਤੀ ਨੂੰ ਧਿਆਨ ਦਿਓ, ਕਿਉਂਕਿ ਆਪਾਂ ਨੂੰ ਖਾਣ ਨੂੰ ਅੰਨ ਚਾਹੀਦਾ ਹੈ। ਪਰ ਉਹਨਾਂ ਲੋਕਾਂ ਨੇ ਬੜਾ ਸਿਰ ਕਰਿਆ, ਇਕੱਠੇ ਰਹੇ। ਉਹਨਾਂ ਲੋਕਾਂ ਨੇ ਥੋੜ੍ਹੇ ਸਾਲਾਂ ਦੇ ਵਿੱਚ ਹੀ ਕਾਮਯਾਬੀ ਫੜ ਲਈ ਤੇ ਖੇਤੀ ਤੇ ਨਿਰਭਰ ਹੋ ਗਏ ਤੇ ਵੱਡੇ ਵੱਡੇ ਇੰਜੀਨੀਅਰ ਕਾਲਜ, ਡਾਕਟਰੀ ਕਾਲਜ ਖੁੱਲ੍ਹੇ। ਜਦੋਂ ਉਹਨਾਂ ਨੇ ਡਾਕਟਰ ਤਾਂ ਬਣਾਏ, ਬਹੁਤ ਇੰਜੀਨੀਅਰ ਬਣਾਏ, ਉਹ ਸਰਕਾਰ ਨੂੰ ਜਦੋਂ ਕਰੋਨਾ ਹੋਇਆ, ਉਸੇ ਅਮਰੀਕਾ ਨੂੰ ਉਹਨਾਂ ਦੇ ਉਸੇ ਦੇਸ਼ ਮੂਹਰੇ, ਕਿਊਬਾ ਮੂਹਰੇ ਹੱਥ ਬੰਨ੍ਹਣੇ ਪਏ ਵੀ ਸਾਨੂੰ ਡਾਕਟਰ ਦਿਓ, ਵੀ ਅਸੀਂ ਇਲਾਜ ਕਰਾਉਣਾ ਹੈ। ਇਸ ਲਈ ਆਪਾਂ ਨੂੰ ਵੀ ਜਿੰਨਾ ਚਿਰ ਆਪਾਂ ਸਾਰੇ ਦੇਸ਼ ਨੂੰ ਜਗਾ ਨਹੀਂ ਸਕਦੇ ਹੈਗੇ, ਸਾਰਿਆਂ ਨੂੰ ਇਕੱਠੇ ਨਹੀਂ ਕਰਦੇ ਹੈਗੇ, ਓਨਾ ਚਿਰ ਜਿਹੜੀਆਂ ਆਪਣੀਆਂ WTO ਦੀਆਂ ਸ਼ਰਤਾਂ ਨੇ ਵਾਪਸ ਨਹੀਂ ਜਾਣੀਆਂ ਹੈਗੀਆਂ। ਜਦੋਂ ਇਹ ਉਹਦੀ WTO 'ਚ ਵਾਪਸ ਆਉਣਗੇ, ਜਦੋਂ ਆਪਾਂ ਸਾਰੇ ਇਕੱਠੇ ਹੋ ਗਏ, ਮੈਂ ਇੰਨਾ ਕਹਿਣਾ ਵੀ ਆਪਾਂ ਸਾਰੇ ਲੋਕਾਂ ਨੂੰ ਜਗਾਉਣ ਵਾਸਤੇ ਵੱਡੀ ਪੱਧਰ ਤੇ ਆਪਣੇ ਇਹ ਧਰਨੇ ਹੀ ਚੱਲਣਗੇ। ਇੰਨੀ ਕਹਿਣਾ ਮੈਂ ਖਿਮਾ ਜਾਚਕ ਕਰਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।